ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਚਰਨਜੀਤ ਸਿੰਘ ਸੁੱਜੋ ਦੁਆਰਾ ਲਿਖੇ ਗਏ ਨਾਵਲ ਮੌਤ ਦਾ ਰੇਗਿਸਤਾਨ ਦਾ ਭਾਗ ਪੰਜਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਹਨਾਂ ਦੱਸਿਆ, ਕੱਲ੍ਹ ਸ਼ਾਮ ਨੂੰ 5 ਵਜੇ ਸਾਡੀ ਗੱਡੀ ਪੈਂਚਰ ਹੋ ਗਈ। ਜਦੋਂ ਅਸੀਂ ਪੈਂਚਰ ਲਾਉਣ ਲੱਗੇ, ਇੱਕ ਹੈਲੀਕਾਪਟਰ ਘੁੰਮ ਰਿਹਾ ਸੀ। ਸਾਡੇ ਡੋਂਕਰ ਕਹਿੰਦੇ, ਤੁਸੀਂ ਸਾਰੇ ਲੰਮੇ ਪੈ ਜਾਓ। ਅਸੀਂ 2 ਘੰਟੇ ਢਿੱਡ ਭਾਰ ਲੰਮੇ ਪਏ ਰਹੇ। ਡੋਂਕਰਾਂ ਨੇ ਗਰਮੀ ਹੋਣ ਦੇ ਬਾਵਜੂਦ ਵੀ ਸਾਨੂੰ ਕੰਬਲਾਂ ਨਾਲ ਲੁਕੋ ਦਿੱਤਾ। ਸਾਡੇ ਵਾਲੇ ਡੋਂਕਰ ਆਪ ਗੱਡੀ ਲੈ ਕੇ ਭੱਜ ਗਏ। ਅਸੀਂ ਸਾਰੀ ਰਾਤ ਉਹਨਾਂ ਨੂੰ ਉਡੀਕਦੇ ਰਹੇ ਤੇ ਹੁਣ ਸਾਨੂੰ ਇਹ ਤੁਹਾਡੀ ਗੱਡੀ ਵਾਲੇ ਡੋਂਕਰ ਜਾ ਕੇ ਮਿਲੇ ਤੇ ਇੱਥੇ ਲੈ ਕੇ ਆਏ ਆ। ਅਸੀਂ ਫਿਰ ਆਪਣੀ ਬੇਬਸੀ ਤੇ ਚੂਰਨ ਲੱਗੇ। ਡੋਂਕਰ ਕਹਿੰਦੇ, ਤੁਸੀਂ ਚੌਲ ਬਣਾ ਕੇ ਖਾਓ, ਅੱਜ ਰਾਤ ਤੁਹਾਨੂੰ ਹਰ ਹਾਲਤ ਵਿੱਚ ਬਾਰਡਰ ਪਾਰ ਕਰਵਾਉਣਾ। ਅਸੀਂ ਕਿਹਾ, ਸਾਡੇ ਕੋਲ ਨਾ ਪਾਣੀ ਆ ਤੇ ਨਾ ਹੀ ਚੌਲ। ਉਹ ਕਹਿੰਦੇ, ਸਾਡੇ ਕੋਲ ਵੀ ਪਾਣੀ ਨਹੀਂ ਆ। ਅਸੀਂ ਚਿੰਤਾ ਵਿੱਚ ਪੈ ਗਏ। ਅਖੀਰ ਉਹਨਾਂ ਨੇ ਸਾਨੂੰ 37 ਮੁੰਡਿਆਂ ਨੂੰ 10 ਲੀਟਰ ਪਾਣੀ ਦਿੱਤਾ ਤੇ ਫਿਰ ਆਉਣ ਦਾ ਲਾਰਾ ਲਾ ਕੇ ਚਲੇ ਗਏ। ਅਸੀਂ 11 ਵਜੇ ਸਾਰਿਆਂ ਨੇ ਥੋੜ੍ਹਾ-ਥੋੜ੍ਹਾ ਪਾਣੀ ਪੀਤਾ, ਜਦਕਿ ਅਜੇ ਪੂਰਾ ਦਿਨ ਪਿਆ ਸੀ। ਧੁੱਪ ਵੀ ਅੱਤ ਦੀ ਸੀ ਤੇ ਪਹਾੜ ਤੇ ਕੋਈ ਛਾਂ ਵੀ ਨਹੀਂ ਸੀ। ਅਸੀਂ ਧੁੱਪ ਵਿੱਚ ਸਾਰਾ ਦਿਨ ਬੈਠੇ ਰਹੇ। ਡੋਂਕਰ ਰਾਤ ਨੂੰ 8 ਵਜੇ ਸਾਡੇ ਕੋਲ ਆ ਗਏ ਤਾਂ ਅਸੀਂ ਪਾਣੀ ਨੂੰ ਤਰਸ ਰਹੇ ਸੀ, ਪਰ ਡੋਂਕਰ ਆਉਂਦਿਆਂ ਹੀ ਕਿਹਾ, ਹੁਣ ਤੁਸੀਂ ਸਪੇਨ ਜਾ ਕੇ ਹੀ ਪਾਣੀ ਪੀਓਗੇ। ਅਸੀਂ ਸੁੱਕੇ ਬੁੱਲ੍ਹਾਂ ਤੇ ਜੀਭ ਫੇਰਦੇ ਚੁੱਪ ਰਹੇ। ਡੋਂਕਰ ਕਹਿੰਦੇ, ਹੁਣ ਸਾਡੇ ਕੋਲ ਸਿਰਫ਼ ਇੱਕ ਗੱਡੀ ਆ ਤੇ ਆਪਾਂ 37 ਬੰਦੇ ਆਂ, ਇੱਕ ਗੱਡੀ 'ਚ 37 ਜਣੇ ਕਿਵੇਂ ਬੈਠਾਂਗੇ? ਅਸੀਂ ਤੋਬਲਾ ਜ਼ਾਹਰ ਕੀਤਾ। ਡੋਂਕਰ ਕਹਿੰਦੇ, ਤੁਸੀਂ ਆਪਣਾ ਸਾਰਾ ਸਮਾਨ ਸੁੱਟ ਦਿਓ ਤੇ 20 ਬੰਦੇ ਗੱਡੀ ਵਿੱਚ ਬੈਠ ਜਾਓ, ਬਾਕੀ 17 ਬੰਦੇ ਗੱਡੀ ਦੀ ਲੀਹਾਂ ਤੇ ਲਾਈਨ ਬਣਾ ਕੇ ਮਗਰ ਜਲਦੀ ਜਲਦੀ ਭੱਜ ਕੇ ਆਓ। ਇਹ ਹੁਕਮ ਅਟਪਟਾ ਜਿਹਾ ਸੀ, ਪਰ ਮੰਨਣਾ ਤਾਂ ਪੈਣਾ ਹੀ ਸੀ। ਗੱਡੀ 'ਚ ਬੈਠਣ ਵਾਲੇ 20 ਮੁੰਡਿਆਂ 'ਚ ਮੈਂ ਵੀ ਸੀ। ਬਾਕੀ 17 ਮੁੰਡੇ ਗੱਡੀ ਦੀ ਲੀਹ ਤੇ ਲਾਈਨ ਬਣਾ ਕੇ ਮਗਰ ਭੱਜਣ ਲੱਗੇ। ਗੱਡੀ 'ਚ ਬੈਠਿਆਂ ਵੀ ਸਾਨੂੰ ਭੱਜਣ ਵਾਲਿਆਂ ਤੇ ਤਰਸ ਆ ਰਿਹਾ ਸੀ। 4 ਕੁ ਕਿਲੋਮੀਟਰ ਅੱਗੇ ਜਾ ਕੇ ਉਹਨਾਂ ਗੱਡੀ ਰੋਕ ਦਿੱਤੀ। ਹੁਣ ਉਹਨਾਂ ਨੇ ਸਾਨੂੰ ਗੱਡੀ 'ਚੋਂ ਉਤਾਰ ਕੇ ਪੈਦਲ ਭੱਜਣ ਵਾਲੇ 17 ਮੁੰਡੇ ਗੱਡੀ 'ਚ ਚਾੜ੍ਹ ਦਿੱਤੇ। ਹੁਣ ਭੱਜਣ ਦੀ ਵਾਰੀ ਸਾਡੀ ਸੀ। ਇਸ ਤਰ੍ਹਾਂ ਉਹ ਸਾਨੂੰ 3-4 ਕਿਲੋਮੀਟਰ ਲੈ ਗਏ। ਅਸੀਂ ਮਗਰ ਲੀਹਾਂ ਤੇ ਜਦੋਂ ਤੇਜ਼ ਭੱਜਦੇ ਜਾ ਰਹੇ ਸੀ ਤਾਂ ਸਾਡੇ ਵਿੱਚੋਂ ਹੈਪੀ ਰੂਪੋਵਾਲ ਤੁਰਦਾ ਤੁਰਦਾ ਬੇਹੋਸ਼ ਹੋ ਕੇ ਡਿੱਗ ਪਿਆ। ਅਸੀਂ ਉਸ ਨੂੰ ਸੰਭਾਲਿਆ, ਉਹ ਪਾਣੀ ਮੰਗ ਰਿਹਾ ਸੀ। ਉਸ ਦੇ ਨਾਲ ਵਾਲੇ ਮੁੰਡੇ ਵੀਰੂ ਮੱਲ ਅਤੇ ਰਿਸ਼ਪਾਲ ਬਗਵਾਈ ਨੇ ਉਸ ਨੂੰ ਆਪਣੀ ਬੋਤਲ ਨਾਲ ਪਾਣੀ ਪਿਲਾਇਆ ਤੇ ਫਿਰ ਉਹ ਦੋਵੇਂ ਹੀ ਹੈਪੀ ਨੂੰ ਮੋਢੇ ਨਾਲ ਲਾ ਕੇ ਤੋਰਦੇ ਰਹੇ। ਅਖੀਰ ਡੋਂਕਰ ਸਾਨੂੰ ਸਾਰਿਆਂ ਮੁੰਡਿਆਂ ਨੂੰ ਇਕੱਠੇ ਕਰਕੇ 5 ਕਿਲੋਮੀਟਰ ਬਾਰਡਰ ਤੱਕ ਤੋਰ ਕੇ ਲੈ ਗਿਆ। ਜਦੋਂ ਅਸੀਂ ਬਾਰਡਰ ਤੋਂ 1 ਕਿਲੋਮੀਟਰ ਪਿੱਛੇ ਸੀ ਤਾਂ ਸਾਡੀਆਂ ਦੋ ਲਾਈਨਾਂ ਬਣਾ ਲਈਆਂ।
ਅਸੀਂ ਥੱਕੇ ਹੋਏ ਵੀ ਸਾਵਧਾਨ ਹੋ ਕੇ ਤੁਰ ਰਹੇ ਸੀ। ਜਦੋਂ ਅਸੀਂ ਹੌਲੀ-ਹੌਲੀ ਬਾਰਡਰ ਤੋਂ ਸਿਰਫ਼ 15-20 ਗਜ਼ ਰਹਿ ਗਏ ਤਾਂ ਸਾਹਮਣੇ ਬਾਰਡਰ ਤੇ ਲਾਈਟਾਂ ਵਾਲੀਆਂ ਗੱਡੀਆਂ ਘੁੰਮ ਰਹੀਆਂ ਸੀ। ਇਹ ਵੇਖ ਕੇ ਸਾਡੇ ਡੋਂਕਰ ਨੇ ਸਾਡੇ ਕਾਫ਼ਲੇ ਦਾ ਰੁਖ਼ ਮੋੜ ਲਿਆ ਤੇ ਸਾਨੂੰ 3 ਕਿਲੋਮੀਟਰ ਹੋਰ ਦੂਜੀ ਸਾਈਡ ਤੇ ਲੈ ਗਿਆ। ਇਸ ਪਾਸੇ ਲਾਈਟ ਵਾਲੀ ਕੋਈ ਗੱਡੀ ਨਹੀਂ ਸੀ ਦਿਸਦੀ। ਅਸੀਂ ਬਹੁਤ ਖੁਸ਼ ਹੋਏ। ਜਦੋਂ ਅਸੀਂ ਸਿਰਫ਼ 10 ਗਜ਼ ਹੀ ਅਗਾਂਹ ਗਏ ਤਾਂ ਉੱਥੇ ਛੋਟਾ-ਛੋਟਾ ਪੱਥਰ ਖਿਲਾਰਿਆ ਹੋਇਆ ਸੀ। ਪੱਥਰਾਂ ਤੇ ਤੁਰਨ ਨਾਲ ਪੱਥਰਾਂ ਦਾ ਖੜਕਾ ਹੋਣ ਲੱਗਾ ਤੇ ਸਾਡੇ ਖੜਾਕੇ ਦੀ ਆਵਾਜ਼ ਦੇ ਨਾਲ ਹੀ ਕੁੱਤੇ ਭੌਂਕਣ ਲੱਗ ਪਏ। ਇਹ ਕੁੱਤੇ ਮੋਰਾਕੋ ਬਾਰਡਰ ਵਾਲੇ ਫੌਜੀਆਂ ਨੇ ਰੱਖੇ ਹੋਏ ਸਨ। ਅਸੀਂ ਘਬਰਾ ਗਏ। ਸਾਨੂੰ ਡੋਂਕਰ ਫਿਰ 1 ਕਿਲੋਮੀਟਰ ਪਿੱਛੇ ਲੈ ਗਿਆ। ਅਸੀਂ ਡੋਂਕਰ ਦਾ ਹਰ ਆਦੇਸ਼ ਮੰਨ ਰਹੇ ਸਾਂ, ਪਰ ਸਸੋਪੰਚ ਵਿੱਚ ਵੀ ਸਾਂ ਕਿ ਅੱਗੋਂ ਕੀ ਹੋਵੇਗਾ। ਡੋਂਕਰ ਸੋਚ-ਸੋਚ ਕੇ ਕਹਿੰਦਾ, "ਹੁਣ ਤੁਸੀਂ ਢਿੱਡ ਪਰਨੇ ਪੈ ਕੇ ਕੂਹਣੀਆਂ ਭਾਰ ਤੁਰੋ।" ਅੰਦਰੋਂ ਅੰਦਰ ਕਲਪੇ ਹੋਏ ਅਸੀਂ ਇਹ ਆਦੇਸ਼ ਵੀ ਮੰਨ ਲਿਆ। ਡੋਂਕਰ ਆਪ ਸਾਡੇ ਤੋਂ ਅੱਗੇ ਲੰਘਾ। ਇਸ ਤਰ੍ਹਾਂ ਚੱਲਦੇ ਜਦੋਂ ਅਸੀਂ ਬਾਰਡਰ ਤੋਂ ਸਿਰਫ਼ ਕੁਝ ਗਜ਼ ਦੂਰ ਰਹਿ ਗਏ ਤਾਂ ਅੱਗੋਂ 15-20 ਫੌਜੀ ਅਚਾਨਕ ਟੱਕਰ ਗਏ। ਉਹਨਾਂ ਦੇ ਹੱਥਾਂ 'ਚ ਸਟੇਗਨਾਂ ਤੇ ਬੈਟਰੀਆਂ ਸਨ। ਅਸੀਂ ਘਬਰਾ ਗਏ। ਉਹਨਾਂ ਫੌਜੀਆਂ ਦੇ ਕੋਲ ਛੇ-ਸੱਤ ਕੁੱਤੇ ਸਨ ਜੋ ਉਹਨਾਂ ਨੇ ਸਾਡੇ ਪਿੱਛੇ ਛੱਡ ਦਿੱਤੇ। ਅਸੀਂ ਸਾਰੇ ਚੀਕਾਂ ਮਾਰਦੇ ਪਿੱਛੇ ਨੂੰ ਭੱਜ ਪਏ, ਪਰ ਉਹਨਾਂ ਫੌਜੀਆਂ ਨੇ ਸਾਡੇ ਤੇ ਗੋਲੀ ਨਹੀਂ ਚਲਾਈ। ਜਦੋਂ ਅਸੀਂ ਇੱਕ ਦੂਜੇ ਤੋਂ ਅੱਗੇ ਲੰਘਦੇ ਭੱਜੇ ਜਾਂਦੇ ਸੀ ਤਾਂ ਉਦੋਂ ਸਾਨੂੰ ਕੋਈ ਪਤਾ ਨਹੀਂ ਸੀ ਕਿ ਅਸੀਂ ਜਾਣਾ ਕਿੱਧਰ ਨੂੰ ਆ। ਭੱਜਦਿਆਂ ਭੱਜਦਿਆਂ ਇੰਦਰਜੀਤ ਬਹੁਤ ਜ਼ੋਰ ਨਾਲ ਡਿੱਗ ਪਿਆ। ਅਸੀਂ ਰੁਕ ਗਏ, ਪਰ ਹੁਣ ਅਸੀਂ ਖ਼ਤਰੇ ਤੋਂ ਬਾਹਰ ਨਿਕਲ ਆਏ ਸੀ। ਹੁਣ ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਮੈਂ ਧਰਮਿੰਦਰ ਨੂੰ ਉੱਚੀ ਆਵਾਜ਼ 'ਚ ਆਖਿਆ, "ਸਾਲੇ ਡੋਂਕਰ ਨੂੰ ਫੜ ਲਓ।" ਧਰਮਿੰਦਰ ਤੇ ਇੰਦਰਜੀਤ ਜਿਵੇਂ ਪਹਿਲਾਂ ਹੀ ਉਡੀਕ ਰਹੇ ਸੀ, ਉਹਨਾਂ ਨੇ ਉਸੇ ਵੇਲੇ ਡੋਂਕਰ ਨੂੰ ਫੜ ਲਿਆ। ਮੈਂ ਫਿਰ ਅੱਗੇ ਵਧ ਕੇ ਗੁੱਸੇ ਨਾਲ ਉਸ ਡੋਂਕਰ ਨੂੰ ਬਾਂਹ ਤੋਂ ਫੜ ਲਿਆ। ਮੇਰੇ ਕੋਲ ਚਾਕੂ ਸੀ। ਮੈਂ ਡੋਂਕਰ ਨੂੰ ਫੜ ਕੇ ਫਿਰ ਬਾਰਡਰ ਵੱਲ ਤੁਰ ਪਿਆ। ਮੈਂ ਗੁੱਸੇ ਵਿੱਚ ਕਿਹਾ, "ਤੈਨੂੰ ਕਿੰਨੇ ਦਿਨ ਹੋ ਗਏ ਸਾਨੂੰ ਬੇਵਕੂਫ਼ ਬਣਾਉਂਦੇ ਨੂੰ? ਅੱਜ ਤੂੰ ਵੀ ਤੇ ਮੈਂ ਵੀ ਦੋਨੋਂ ਚੱਲਦੇ ਆਂ ਬਾਰਡਰ ਤੇ। ਤੂੰ ਕਹਿੰਦਾ ਸੀ ਕਿ ਸਾਡੀ ਮੋਰਾਕੋ ਵਾਲੀ ਮਿਲਟਰੀ ਨਾਲ ਸੈਟਿੰਗ ਆ, ਤੂੰ ਝੂਠ ਬੋਲਦਾ।" ਡੋਂਕਰ ਰੋਣ ਲੱਗ ਪਿਆ। ਬਾਕੀ ਮੁੰਡੇ ਮੈਨੂੰ ਕਹਿਣ ਲੱਗੇ, "ਵੀਰ ਜੀ, ਚਲੋ ਛੱਡ ਦਿਓ, ਹੁਣ ਪਿੱਛੇ ਜਾਣ ਬਾਰੇ ਸੋਚੋ।" ਅਖੀਰ ਠੰਡਾ ਸਾਹ ਭਰ ਕੇ ਮੈਂ ਡੋਂਕਰ ਦੀ ਬਾਂਹ ਛੱਡੀ। ਸਾਡੇ ਗੱਡੀਆਂ ਵਾਲੇ ਡੋਂਕਰ ਵੀ ਵਾਪਸ ਜਾ ਚੁੱਕੇ ਸੀ। ਮੈਂ ਕਾਬੂ ਆਏ ਡੋਂਕਰ ਦਾ ਇੰਟਰਨੈਸ਼ਨਲ ਵਾਇਰਲੈਸ ਸੈੱਟ ਖੋਹ ਲਿਆ। ਫਿਰ ਮੈਂ ਆਪਣੇ ਪਿੰਡ ਵਾਲੇ ਨਿੱਕੂ, ਜੋ ਮੇਰੇ ਨਾਲ ਸੀ, ਉਸ ਦੇ ਚਾਚੇ ਬਲਵੀਰ ਸਿੰਘ ਨੂੰ ਇੰਡੀਆ ਫੋਨ ਮਿਲਾਇਆ। ਫੋਨ ਮਿਲ ਗਿਆ। ਸਾਡੇ ਚਿਹਰੇ ਤੇ ਥੋੜ੍ਹੀ ਚਮਕ ਆਈ। ਫੋਨ ਤੇ ਮੈਂ ਰੋਂਦੇ ਹੋਏ ਸਾਰੀ ਗੱਲ ਸੰਖੇਪ 'ਚ ਦੱਸੀ ਤੇ ਫਿਰ ਆਖਿਆ, "ਚਾਚਾ, ਗੜ੍ਹਸ਼ੰਕਰ ਵਾਲੇ ਰਾਜੇਸ਼ ਏਜੰਟ ਨੂੰ ਕਹਿ, ਹੁਣ ਸਾਡੇ ਸਾਰਿਆਂ ਦੀ ਜਾਨ ਨੂੰ ਖ਼ਤਰਾ ਆ, ਸਾਨੂੰ ਵਾਪਸ ਲੈ ਜਾਵੇ। ਇਹ ਸਾਡਾ ਆਖ਼ਰੀ ਫੋਨ ਆ, ਨਾ ਸਾਡੇ ਕੋਲ ਕੁਝ ਖਾਣ ਨੂੰ ਆ ਤੇ ਨਾ ਪੀਣ ਨੂੰ। ਸਾਡੇ ਗੱਡੀ ਵਾਲੇ ਡੋਂਕਰ ਸਾਨੂੰ ਛੱਡ ਕੇ ਭੱਜ ਗਏ ਨੇ।"
ਇਹ ਸਭ ਕੁਝ ਕਹਿ ਕੇ ਮੈਂ ਫੋਨ ਕੱਟ ਦਿੱਤਾ। ਫਿਰ ਮੈਂ ਮੁੰਡਿਆਂ ਨੂੰ ਕਿਹਾ ਕਿ ਦੋ ਜਣੇ ਡੋਂਕਰ ਨੂੰ ਫੜ ਲਓ, ਪਰ ਕੋਈ ਵੀ ਇਸ ਨੂੰ ਡਰਦਾ ਫੜਦਾ ਨਹੀਂ ਸੀ, ਕਿਉਂਕਿ ਮੁੰਡਿਆਂ ਨੂੰ ਡਰ ਸੀ ਕਿ ਇਸ ਨੇ ਬਾਅਦ 'ਚ ਸਾਨੂੰ ਮਰਵਾ ਦੇਣਾ ਆ। ਮੈਂ ਹੱਲਾਸ਼ੇਰੀ ਦਿੱਤੀ ਤਾਂ ਤਿੰਨ ਜਣਿਆਂ ਨੇ ਡੋਂਕਰ ਨੂੰ ਫੜਿਆ, ਪਰ ਆਪਣੇ ਸਿਰ ਮੂੰਹ ਕੱਪੜੇ ਬੰਨ੍ਹ ਕੇ, ਤਾਂ ਕਿ ਸੇਫ ਜਗ੍ਹਾ ਤੇ ਜਾ ਕੇ ਹੀ ਡੋਂਕਰ ਸਾਨੂੰ ਪਛਾਣ ਨਾ ਸਕੇ। ਅਸੀਂ ਸਾਰੀ ਰਾਤ ਤੁਰਦੇ ਰਹੇ। ਸਵੇਰ ਨੂੰ 6 ਵਜੇ ਤੱਕ 30-35 ਕਿਲੋਮੀਟਰ ਤੁਰਨ ਪਿੱਛੋਂ ਅਸੀਂ ਥੱਕ ਟੁੱਟ ਕੇ ਬੈਠ ਗਏ। ਸਾਡੇ ਵਿੱਚੋਂ ਕਾਲਾ ਮਹਿਤਾਬਪੁਰ 2 ਸਾਲ ਦੁਬਈ ਰਹਿ ਕੇ ਆਇਆ ਸੀ, ਇਸ ਲਈ ਉਸ ਨੂੰ ਥੋੜ੍ਹੀ-ਥੋੜ੍ਹੀ ਅਰਬੀ ਭਾਸ਼ਾ ਆਉਂਦੀ ਸੀ। ਉਸਨੇ ਅਰਬੀ 'ਚ ਸਾਡੇ ਕਾਬੂ ਆਏ ਡੋਂਕਰ ਨੂੰ ਕਿਹਾ, "ਤੂੰ ਗੱਡੀ ਵਾਲੇ ਡੋਂਕਰ ਨੂੰ ਕਹਿ ਕਿ ਸਾਨੂੰ ਆ ਕੇ ਲੈ ਜਾਵੇ।" ਉਹ ਡੋਂਕਰ ਕਹਿੰਦਾ, "ਮੈਨੂੰ ਪਹਿਲਾਂ ਛੱਡੋ।" ਅਸੀਂ ਡੋਂਕਰ ਦੇ ਲੱਕ ਨੂੰ ਪਰਨੇ ਨਾਲ ਬੰਨ੍ਹਿਆ ਹੋਇਆ ਸੀ। ਅਸੀਂ ਉਸ ਨੂੰ ਛੱਡ ਦਿੱਤਾ। ਫਿਰ ਉਸਨੇ ਅਲੀ ਡੋਂਕਰ ਨੂੰ ਫੋਨ ਕੀਤਾ। ਅਲੀ ਡੋਂਕਰ 7 ਕੁ ਵਜੇ ਸਾਡੇ ਕੋਲ ਗੱਡੀ ਲੈ ਕੇ ਆਉਂਦਾ ਆ। ਸਾਡੇ ਚਿਹਰੇ ਖਿੜ ਗਏ, ਪਰ ਅਲੀ ਡੋਂਕਰ ਅਜੇ ਸਾਹਮਣੇ ਆਉਂਦਾ ਹੀ ਪਿਆ ਸੀ ਕਿ ਸਾਡੇ ਵਾਲਾ ਡੋਂਕਰ ਕਹਿੰਦਾ, "ਮੈਂ ਬਾਥਰੂਮ ਜਾਣਾ ਆ।" ਅਸੀਂ ਸਾਰੇ ਥੱਕੇ ਹੋਏ ਬੈਠੇ ਸੀ, ਇਸ ਲਈ ਅਸੀਂ ਕੁਝ ਸਮਝ ਵੀ ਨਾ ਸਕੇ। ਜਦੋਂ ਅਲੀ ਡੋਂਕਰ ਗੱਡੀ ਲੈ ਕੇ ਸਾਡੇ ਨੇੜੇ ਆਇਆ ਤਾਂ ਸਾਡੇ ਡੋਂਕਰ ਨੇ ਉਸ ਨੂੰ ਫੋਨ ਤੇ ਆਪਣੀ ਭਾਸ਼ਾ ਵਿੱਚ ਕੁਝ ਕਿਹਾ ਤੇ ਭੱਜ ਕੇ ਚੱਲਦੀ ਗੱਡੀ ਤੇ ਛਾਲ ਮਾਰ ਕੇ ਬੈਠ ਗਿਆ। ਉਹਨਾਂ ਨੇ ਇੱਕਦਮ ਗੱਡੀ ਭਜਾ ਲਈ। ਅਸੀਂ ਹੱਕੇ-ਬੱਕੇ ਰਹਿ ਗਏ। ਸਾਡੀ ਕੈਦ 'ਚੋਂ ਰਿਹਾਅ ਹੋ ਕੇ ਸਾਨੂੰ ਗੁੱਸੇ ਵਿੱਚ ਆਪਣੀ ਭਾਸ਼ਾ ਵਿੱਚ ਗਾਲ੍ਹਾਂ ਕੱਢਦਾ ਤੇ ਹੱਥ ਹਿਲਾਉਂਦਾ ਉਹ ਛੇਤੀ ਹੀ ਨਜ਼ਰਾਂ ਤੋਂ ਲਾਂਭੇ ਹੋ ਗਿਆ। ਅਸੀਂ ਸਾਰੇ ਸਮਝ ਨਾ ਸਕੇ ਕਿ ਸਾਡੇ ਨਾਲ ਇਹ ਕੀ ਹੋ ਗਿਆ। ਹੁਣ ਅਸੀਂ ਘਬਰਾ ਗਏ ਕਿ ਹੁਣ ਕਿੱਥੇ ਜਾਵਾਂਗੇ, ਕਿਉਂਕਿ ਚਾਰੇ ਪਾਸੇ ਰੇਤ ਹੀ ਰੇਤ ਜਾਂ ਕਿਤੇ-ਕਿਤੇ ਪੱਥਰ ਦੇ ਪਹਾੜ ਸਨ। ਇਹ ਗੱਲ 17 ਤਰੀਕ ਅਕਤੂਬਰ ਮਹੀਨਾ 2005 ਦੀ ਆ। ਕੁਝ ਚਿਰ ਡਾਵਾਂਡੋਲ ਰਹਿਣ ਪਿੱਛੋਂ ਪਰਮਾਤਮਾ ਦੇ ਨਾਮ ਨੇ ਹਿੰਮਤ ਪ੍ਰਦਾਨ ਕੀਤੀ। ਫਿਰ ਅਸੀਂ ਸਲਾਹ ਕੀਤੀ ਕਿ ਹੁਣ ਕੋਈ ਵੀ ਵੀਰ ਬੈਠੋ ਨਾ, ਡੋਂਕਰਾਂ ਦੀ ਗੱਡੀ ਦੀਆਂ ਲੀਹਾਂ ਤੇ ਤੁਰਦੇ ਰਹੋ, ਕਿਤੇ ਤਾਂ ਪਹੁੰਚਾਂਗੇ। ਸਾਨੂੰ ਯਕੀਨ ਵੀ ਨਹੀਂ ਸੀ ਕਿ ਉਹ ਸਾਨੂੰ ਇਸ ਤਰ੍ਹਾਂ ਛੱਡ ਕੇ ਚਲੇ ਜਾਣਗੇ। ਭਾਵੇਂ ਅਸੀਂ ਸਾਰੇ ਥੱਕ ਚੁੱਕੇ ਸੀ, ਕਿਉਂਕਿ ਅਸੀਂ ਇੱਕ ਦਿਨ ਪਹਿਲਾਂ 8 ਵਜੇ ਤੋਂ ਲੈ ਕੇ ਦੂਜੇ ਦਿਨ ਸਵੇਰ ਦੇ 7 ਵਜੇ ਤੱਕ ਤੁਰਦੇ ਰਹੇ ਸੀ, ਬਿਨਾਂ ਕੁਝ ਖਾਧੇ ਪੀਤਿਆਂ। ਫਿਰ ਵੀ ਸਾਡੇ ਵਿੱਚ ਕਿੰਦੇ ਨੇ ਜ਼ੋਰ ਦੇ ਕੇ ਕਿਹਾ, "ਹੁਣ ਕੋਈ ਵੀ ਬੈਠੋ ਨਾ, ਗੱਡੀ ਦੀਆਂ ਲੀਹਾਂ ਮਗਰ ਤੁਰਦੇ ਰਹੋ।" ਸਾਡਾ ਕਾਫ਼ਲਾ ਤੁਰ ਪਿਆ। ਸਭ ਤੋਂ ਅੱਗੇ ਕਿੰਦਾ, ਧਰਮਿੰਦਰ, ਜੀਤਾ ਤੇ ਸਾਡੇ ਚੋਂ ਇੱਕੋ ਇੱਕ ਵੱਡੀ ਉਮਰ ਦੇ ਕੁਲਵਿੰਦਰ ਪਾਜੀ, ਜਿਨ੍ਹਾਂ ਦੀ ਉਮਰ 50 ਕੁ ਸਾਲ ਦੇ ਕਰੀਬ ਸੀ। ਜਸਵੀਰ ਟਿੱਬਾ, ਨਿੱਕੂ ਤੇ ਮੈਂ ਸਾਂ ਤੇ ਬਾਕੀ ਸਾਰੇ ਪਿੱਛੇ। ਅਸੀਂ ਤੁਰਦੇ ਗਏ। ਜਦੋਂ ਅਸੀਂ 7-8 ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਤਾਂ ਅਸੀਂ ਆਪਣੇ ਸੱਜੇ ਪਾਸੇ ਪੱਥਰਾਂ ਦੀ ਪਹਾੜੀ ਦੇ ਵਿਚਾਲੇ ਝੁੱਗੀਆਂ ਵੇਖੀਆਂ ਤੇ ਚਾਰ-ਪੰਜ ਬੰਦੇ ਵੀ ਘੁੰਮਦੇ ਵੇਖੇ। ਸਾਨੂੰ ਜਿਵੇਂ ਮੌਤ ਦੇ ਹਨੇਰੇ 'ਚ ਜ਼ਿੰਦਗੀ ਦਿਸ ਪਈ ਹੋਵੇ। ਝੁੱਗੀਆਂ ਦੇ ਉੱਪਰ ਏਰੀਅਲ ਲੱਗਿਆ ਹੋਇਆ ਸੀ। ਅਸੀਂ ਸਲਾਹ ਬਣਾਈ, ਚਲੋ ਝੁੱਗੀਆਂ ਵਾਲਿਆਂ ਨੂੰ ਪੁੱਛਦੇ ਆਂ ਕਿ ਇੱਥੋਂ ਸ਼ਹਿਰ ਕਿੰਨੀ ਕੁ ਦੂਰ ਆ, ਨਾਲੇ ਝੁੱਗੀਆਂ ਵਾਲਿਆਂ ਕੋਲੋਂ ਕੁਝ ਖਾਵਾਂਗੇ ਤੇ ਪਾਣੀ ਵੀ ਪੀਵਾਂਗੇ। ਅਸੀਂ ਕਾਹਲੀ ਨਾਲ ਝੁੱਗੀਆਂ ਵੱਲ ਵਧੇ। ਜਦੋਂ ਅਸੀਂ ਤੁਰਦੇ ਸੀ ਤਾਂ ਸਾਡੇ ਪੈਰ ਰੇਤੀ ਵਿੱਚ ਖੁੱਭਦੇ ਸੀ। ਅਜੇ ਅਸੀਂ ਝੁੱਗੀਆਂ ਤੋਂ ਅੱਧਾ ਕਿਲੋਮੀਟਰ ਪਿੱਛੇ ਹੀ ਸੀ ਕਿ ਉਹ ਚਾਰ ਪੰਜ ਬੰਦੇ ਸਾਨੂੰ ਵੇਖ ਕੇ ਝੁੱਗੀਆਂ ਵਿੱਚ ਵੜ ਗਏ। ਫਿਰ ਛੇਤੀ ਹੀ ਉਹ SLR ਗੰਨਾਂ ਫੜ ਕੇ ਬਾਹਰ ਨਿਕਲੇ। ਉਹਨਾਂ ਨੇ ਗੰਨਾਂ ਨਾਲ ਸਾਡੇ ਵੱਲ ਨੂੰ ਹਵਾਈ ਫਾਇਰ ਕਰਨੇ ਸ਼ੁਰੂ ਕਰ ਦਿੱਤੇ। ਅਸੀਂ ਘਬਰਾ ਗਏ ਕਿ ਇਹ ਕੀ ਮਾਜਰਾ ਆ। ਉਹ ਹੁਣ ਸਾਡੇ ਵੱਲ ਕਾਲੇ ਪਰਨੇ ਨਾਲ ਇਸ਼ਾਰਾ ਕਰਨ ਲੱਗ ਪਏ ਕਿ ਸਾਡੇ ਵੱਲ ਨਾ ਆਓ ਤੇ ਅੱਗੇ ਜਾਓ। ਹੁਣ ਸਾਨੂੰ ਕੁਝ ਕੁਝ ਸ਼ੱਕ ਹੋਇਆ ਕਿ ਇਹ ਝੁੱਗੀਆਂ ਨਹੀਂ, ਬਲਕਿ ਇਹ ਬਾਰਡਰ ਹੀ ਆ ਤੇ ਇਹ ਲੋਕ ਸਿਵਲੀਅਨ ਨਹੀਂ, ਮੋਰਾਕੋ ਦੇ ਫੌਜੀ ਹਨ। ਅਸੀਂ ਡਰਦੇ ਮਾਰੇ ਪਿੱਛੇ ਭੱਜੇ। ਸਾਡੇ ਬਾਕੀ ਸਾਥੀ ਸਾਡੇ ਤੋਂ 4-5 ਕਿਲੋਮੀਟਰ ਪਿੱਛੇ ਹੀ ਸਨ। ਸਾਡਾ ਤੁਰਨਾ ਬਹੁਤ ਮੁਸ਼ਕਿਲ ਸੀ। ਜਦੋਂ ਅਸੀਂ ਤੁਰਦੇ ਸੀ, ਸਾਡੇ ਪੈਰ ਰੇਤੀ ਵਿੱਚ ਖੁੱਭਦੇ ਸਨ। ਸਾਡੇ ਪੈਰਾਂ ਦੇ ਨਿਸ਼ਾਨ ਵੀ ਰੇਤੀ ਤੇ ਲੱਗਦੇ ਸੀ। ਸਾਡੇ ਬਾਕੀ ਸਾਥੀ ਵੀ ਸਾਡੇ ਪੈਰਾਂ ਦੇ ਨਿਸ਼ਾਨ ਵੇਖਦੇ ਬਾਰਡਰ ਵੱਲ ਚਲੇ ਗਏ ਤੇ ਉਹਨਾਂ ਨਾਲ ਵੀ ਉਹੀ ਹੋਇਆ ਜੋ ਸਾਡੇ ਨਾਲ ਹੋਇਆ ਸੀ। ਅਸੀਂ ਬਾਰਡਰ ਤੋਂ 2-3 ਕਿਲੋਮੀਟਰ ਦੂਰ ਇੱਕ ਬਹੁਤ ਹੀ ਵੱਡੇ ਪੱਥਰ ਦੇ ਪਹਾੜ ਤੇ ਬੈਠ ਗਏ ਤੇ ਨਾਲ ਦਿਆਂ ਨੂੰ ਉਡੀਕਣ ਲੱਗੇ। ਤਕਰੀਬਨ 11 ਵਜੇ ਅੱਧਾ ਘੰਟਾ ਬੈਠੇ ਬਾਕੀ ਸਾਥੀਆਂ ਨੂੰ ਉਡੀਕਦੇ ਰਹੇ। ਅਖੀਰ ਅੱਧੇ ਘੰਟੇ ਬਾਅਦ ਮੈਂ ਕਿਹਾ, ਚਲੋ ਜਿੱਧਰ ਨੂੰ ਡੌਂਕਰ ਦੀ ਗੱਡੀ ਗਈ ਆ, ਉੱਧਰ ਨੂੰ ਚੱਲਦੇ ਆਂ। ਜੇ ਅਸੀਂ ਬੈਠ ਗਏ ਤਾਂ ਬਾਕੀਆਂ ਨੇ ਵੀ ਬੈਠ ਜਾਣਾ। ਹੁਣ ਅਸੀਂ ਸਾਰਿਆਂ ਦੀ ਹਿੰਮਤ ਜਵਾਬ ਦੇ ਗਈ ਸੀ। ਅੱਧੇ ਮੁੰਡੇ ਕਹਿੰਦੇ, ਸਾਡੀ ਬੱਸ ਹੋ ਗਈ ਆ, ਅਸੀਂ ਹੋਰ ਤੁਰ ਨਹੀਂ ਸਕਦੇ। ਮੈਂ ਕਿਹਾ, ਬੈਠਣਾ ਸਾਡਾ ਹੱਲ ਨਹੀਂ, ਪਰ ਉਹ ਨਾ ਮੰਨੇ। ਅਖੀਰ ਅਸੀਂ ਤਿੰਨ ਚਾਰ ਮੁੰਡੇ, ਜਿਹੜੇ ਸਾਰੇ ਹੀ ਫੁੱਟਬਾਲ ਦੇ ਖਿਡਾਰੀ ਸਾਂ, ਤੁਰਨ ਦੀ ਪ੍ਰੈਕਟਿਸ ਹੋਣ ਕਰਕੇ ਤੁਰ ਪਏ। ਗੱਡੀਆਂ ਦੀਆਂ ਲੀਹਾਂ ਮਗਰ ਮੈਂ, ਨਿੱਕੂ, ਕੁਲਵਿੰਦਰ ਭਾਜੀ, ਜਸਵੀਰ ਟਿੱਬਾ ਤੇ ਸਤਨਾਮ ਐਮਾ ਆਲੋਵਾਲ, ਅਸੀਂ ਪੰਜ ਜਣੇ ਤੁਰ ਰਹੇ ਸੀ। ਜਦੋਂ ਅਸੀਂ ਪਹਾੜੀ ਤੋਂ 2-3 ਕਿਲੋਮੀਟਰ ਅੱਗੇ ਗਏ ਤੇ ਧੁੱਪ ਬਹੁਤ ਜ਼ਿਆਦਾ ਹੋ ਗਈ। ਹੁਣ ਸਾਡੇ ਪੰਜਾਂ ਚੋਂ ਵੀ ਕੁਲਵਿੰਦਰ ਦੁਬਈ ਵਾਲੇ ਭਾਜੀ ਦੀ ਬਿਲਕੁਲ ਬੱਸ ਹੋ ਗਈ ਸੀ। ਕੁਲਵਿੰਦਰ ਭਾਜੀ ਦੀ ਹਾਲਤ ਵੇਖ ਕੇ ਅਸੀਂ ਵੀ ਬੈਠ ਗਏ। ਅਸੀਂ 15-20 ਮਿੰਟ ਆਰਾਮ ਕੀਤਾ ਤਾਂ ਥੋੜ੍ਹੀ ਸੁਰਤ ਆਈ। ਨਿੱਕੂ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਕਹਿੰਦਾ, ਭਾਜੀ, ਪਿੱਛੇ ਪਹਾੜੀ ਕੋਲ ਤਾਂ ਕੋਈ ਵੀ ਨਹੀਂ ਦਿਸਦਾ। ਅਸੀਂ ਡਰ ਗਏ। ਅਸੀਂ ਪੰਜ ਜਣੇ ਫਿਰ ਪਿੱਛੇ ਵਾਹੋ ਦਾਹੀ ਪਹਾੜੀ ਕੋਲ ਵਾਪਸ ਆ ਪਹੁੰਚੇ। ਉੱਥੇ ਕੋਈ ਵੀ ਨਹੀਂ ਸੀ। ਉਸ ਸਮੇਂ ਸਾਡੀ ਹਾਲਤ ਬਹੁਤ ਗੰਭੀਰ ਸੀ। ਹੁਣ ਅਸੀਂ ਆਪਣੇ ਵਿਛੋੜੇ ਸਾਥੀਆਂ ਕੋਲ ਜਾਣ ਨੂੰ ਵੀ ਤਰਸਣ ਲੱਗੇ। ਸਾਡੇ ਕੋਲ ਸਿਰਫ਼ ਅੱਧੀ ਬੋਤਲ ਪਾਣੀ ਦੀ ਸੀ। ਅਸੀਂ ਪੰਜ ਜਣਿਆਂ ਨੇ ਬੋਤਲ ਦਾ ਇੱਕ-ਇੱਕ ਢੱਕਣ ਪਾਣੀ ਪੀਤਾ। ਅਚਾਨਕ ਨਿੱਕੂ ਦੀ ਨਿਗਾਹ ਹੇਠਾਂ ਰੇਤੀ ਤੇ ਪੈ ਗਈ, ਜਿਸ ਤੇ ਲਿਖਿਆ ਸੀ, ਤੁਸੀਂ ਸਾਡੇ ਮਗਰ ਆ ਜਾਓ। ਅਸੀਂ ਡੌਂਕਰ ਦੀ ਗੱਡੀ ਦੀਆਂ ਲੀਹਾਂ ਮਗਰ ਨਹੀਂ ਜਾਣਾ। ਅਸੀਂ ਉਸ ਪਹਾੜੀ ਵੱਲ ਜਾ ਰਹੇ ਹਾਂ ਜਿੱਥੇ ਡੌਂਕਰ ਸਾਨੂੰ ਛੱਡ ਕੇ ਗਿਆ ਸੀ।
ਇਹ ਸੁਨੇਹਾ ਸਾਡੇ ਸਾਥੀ ਸਾਡੇ ਲਈ ਛੱਡ ਗਏ ਸੀ। ਸਾਨੂੰ ਤਸੱਲੀ ਹੋਈ। ਅਸੀਂ ਫਿਰ ਆਪਣੇ ਸਾਥੀਆਂ ਦੀ ਪੈੜ ਨੱਪਦੇ ਤੁਰ ਪਏ। 3-4 ਕਿਲੋਮੀਟਰ ਅੱਗੇ ਗਏ ਤਾਂ ਇੰਦਰਜੀਤ ਕਾਲਾ ਮਹਿਤਪੁਰ, ਜਿੰਦੀ ਬੋਪਾ ਰਾਏ, ਧਰਮਿੰਦਰ ਰਾਮ ਰਾਏਪੁਰ, ਰਣਜੀਤ ਯੂਪੀ ਵਾਲਾ ਤੇ ਜੱਸੀ ਮਜ਼ਾਰੀ ਵਾਲਾ ਸਾਨੂੰ ਬੈਠੇ ਉਡੀਕਦੇ ਹੋਏ ਮਿਲ ਪਏ। ਬਾਕੀ 26 ਮੁੰਡੇ ਉਹਨਾਂ ਤੋਂ ਵੀ 2-3 ਕਿਲੋਮੀਟਰ ਅੱਗੇ ਚਲੇ ਗਏ ਸੀ। ਜਦੋਂ ਅਸੀਂ ਇਹਨਾਂ ਕੋਲ ਪਹੁੰਚੇ ਤਾਂ ਪਹਿਲਾਂ ਸਾਰੇ ਇੱਕ ਦੂਜੇ ਦੇ ਗਲ ਲੱਗ ਕੇ ਰੋਏ। ਅਸੀਂ ਜਜ਼ਬਾਤੀ ਹੋ ਕੇ ਇੱਕ ਦੂਸਰੇ ਨੂੰ ਕਹਿ ਰਹੇ ਸੀ ਕਿ ਅੱਗੇ ਤੋਂ ਅਸੀਂ ਇਕੱਠਿਆਂ ਨੇ ਰਹਿਣਾ ਆ। ਫਿਰ ਸਾਹ ਲੈਂਦੇ ਹੋਏ ਅਸੀਂ ਬੈਠ ਕੇ ਸੋਚਿਆ ਕਿ ਹੁਣ ਕਿੱਧਰ ਚੱਲੀਏ। ਦੁਪਹਿਰ ਦੇ 3 ਵੱਜ ਚੁੱਕੇ ਸੀ। ਧੁੱਪ ਦੀ ਕਹਿਰ ਸੀ ਤੇ ਅਸੀਂ ਛਾਵੇਂ ਬੈਠਣ ਨੂੰ ਤਰਸ ਰਹੇ ਸੀ। ਫਿਰ ਅਸੀਂ ਸਲਾਹ ਕੀਤੀ ਕਿ ਹੁਣ ਅਸੀਂ ਉਹਨਾਂ ਆਪਣੇ 26 ਸਾਥੀਆਂ ਮਗਰ ਨਹੀਂ ਜਾਣਾ, ਉਹ ਸਾਡੇ ਤੋਂ ਬਹੁਤ ਦੂਰ ਚਲੇ ਗਏ ਹੋਣਗੇ। ਅਸੀਂ ਡੋਂਕਰ ਦੀ ਗੱਡੀ ਦੀਆਂ ਲੀਹਾਂ ਮਗਰ ਤੁਰ ਪਏ। ਇਸ ਤਰ੍ਹਾਂ ਉਹ 26 ਮੁੰਡੇ ਭਾਵੇਂ ਦੂਸਰੀ ਸਾਈਡ ਤੇ ਚਲੇ ਗਏ ਸੀ, ਪਰ ਅਸੀਂ ਦੂਸਰੀ ਸਾਈਡ ਤੇ ਤੁਰ ਪਏ। ਜਦੋਂ ਅਸੀਂ ਥੋੜ੍ਹੀ ਦੂਰ ਗਏ ਤੇ ਕੁਲਵਿੰਦਰ ਭਾਜੀ ਦੀ ਹਾਲਤ ਬਹੁਤ ਖਰਾਬ ਹੋ ਗਈ। ਉਹ ਇਕੱਲੇ ਤੁਰ ਨਹੀਂ ਸੀ ਸਕਦੇ, ਜਿਸ ਕਾਰਨ ਇੱਕ ਸਾਈਡ ਤੋਂ ਮੋਢੇ ਤੇ ਜਸਵੀਰ ਟਿੱਬੇ ਨੇ ਸਹਾਰਾ ਦਿੱਤਾ ਤੇ ਦੂਸਰੀ ਸਾਈਡ ਤੇ ਸਤਨਾਮ ਐਮਾ ਆਲੋਵਾਲ ਉਹਨਾਂ ਨੂੰ ਮੋਢੇ ਨਾਲ ਸਹਾਰਾ ਦੇ ਕੇ ਤੋਰਦੇ ਰਹੇ। ਥੋੜ੍ਹੇ ਚਿਰ ਬਾਅਦ ਸਾਨੂੰ ਦੂਰ ਇੱਕ ਕਿੱਕਰ ਦਿਸੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਛਾਵੇਂ ਬੈਠਾਂਗੇ। ਕਿੱਕਰ ਸਾਡੇ ਤੋਂ 2-3 ਕਿਲੋਮੀਟਰ ਦੂਰ ਸੀ। ਉਹ ਕਿੱਕਰ ਵੀ ਪਰਮਾਤਮਾ ਦੀ ਦੇਣ ਜਾਪਦੀ ਸੀ, ਕਿਉਂਕਿ ਰੇਤ ਵਿੱਚ ਤਾਂ ਕੋਈ ਦਰਖਤ ਨਹੀਂ ਹੁੰਦਾ। ਅਸੀਂ 3 ਵਜੇ ਉਸ ਕਿੱਕਰ ਵੱਲ ਤੁਰ ਪਏ ਤੇ 5:30 ਵਜੇ ਸ਼ਾਮ ਨੂੰ ਕਿੱਕਰ ਦੇ ਕੋਲ ਜਾ ਪਹੁੰਚੇ। ਜਦੋਂ ਅਸੀਂ ਮਰਦੇ ਟੁਰਦੇ ਉਸ ਕਿੱਕਰ ਦੇ ਦਰਖਤ ਹੇਠ ਪਹੁੰਚੇ ਤਾਂ ਕਿੱਕਰ ਸਿਰਫ ਨਾਂ ਦੇ ਹੀ ਕਿੱਕਰ ਸੀ। ਉਸ ਦੀ ਛਾਂ ਬਹੁਤ ਥੋੜ੍ਹੀ ਸੀ ਤੇ ਉਸ ਕਿੱਕਰ ਦੀ ਛਾਂ ਥੱਲੇ ਇੱਕ ਬਹੁਤ ਵੱਡਾ ਊਂਠ ਮਰਿਆ ਪਿਆ ਸੀ। ਜਦੋਂ ਅਸੀਂ ਮਰੇ ਹੋਏ ਊਂਠ ਨੂੰ ਵੇਖਿਆ ਤਾਂ ਸਾਨੂੰ ਆਪਣੀ ਮੌਤ ਵੀ ਸਾਫ਼ ਵਿਖਾਈ ਦੇਣ ਲੱਗੀ, ਕਿਉਂਕਿ ਅਸੀਂ ਪੜ੍ਹਿਆ ਸੀ ਕਿ ਊਂਠ ਪਾਣੀ ਤੋਂ ਬਿਨਾਂ 15 ਦਿਨ ਕੱਢ ਸਕਦਾ ਆ, ਪਰ ਇੱਥੇ ਤਾਂ ਊਂਠ ਵੀ ਕਿੱਕਰ ਦੇ ਥੱਲੇ ਮਰਿਆ ਪਿਆ ਸੀ। ਅਸੀਂ ਫਿਰ ਸਾਰੇ ਉਸ ਊਂਠ ਵੱਲ ਵੇਖ ਕੇ ਰੋਣ ਲੱਗ ਪਏ। ਅਸੀਂ ਇੱਕ ਪਾਸੇ ਪਾਣੀ ਤੋਂ ਬਿਨਾਂ ਮਰੇ ਊਂਠ ਵੱਲ ਵੇਖਦੇ ਤੇ ਫਿਰ ਆਪਣੇ ਕੋਲ ਬਚੇ ਥੋੜ੍ਹੇ ਜਿਹੇ ਪਾਣੀ ਵੱਲ। ਸਾਡੇ ਕੋਲ ਤਾਂ ਪਾਣੀ ਦੀ ਅੱਧੀ ਬੋਤਲ ਰਹਿ ਗਈ ਸੀ। ਅਸੀਂ ਫਿਰ ਧੁੱਪ ਵਿੱਚ ਹੀ ਲੰਮੇ ਪੈ ਗਏ। ਹੁਣ ਸਾਨੂੰ ਨੀਂਦ ਵੀ ਨਹੀਂ ਤੇ ਚੈਨ ਵੀ ਨਹੀਂ ਸੀ ਆਉਂਦਾ। 10-15 ਮਿੰਟਾਂ ਬਾਅਦ ਅਸੀਂ ਸਾਰਿਆਂ ਨੇ ਫਿਰ ਇਹ ਸਲਾਹ ਕੀਤੀ ਕਿ ਹੁਣ ਕੀ ਕੀਤਾ ਜਾਵੇ। ਅਸੀਂ 11 ਜਣੇ ਭੁੱਖੇ ਤੇ ਪਿਆਸੇ ਇੰਨੇ ਸੀ ਕਿ ਉਸੇ ਟਾਈਮ ਇੱਕ ਇੱਕ ਬੰਦਾ ਪੰਜ ਪੰਜ ਬੋਤਲਾਂ ਪਾਣੀ ਪੀ ਸਕਦਾ ਸੀ, ਪਰ ਪਾਣੀ ਬਹੁਤ ਘੱਟ ਹੋਣ ਕਰਕੇ ਅਸੀਂ 2 ਦਿਨ ਤੋਂ ਬੋਤਲ ਦਾ ਇੱਕ ਇੱਕ ਢੱਕਣ ਪੀ ਕੇ ਗੁਜ਼ਾਰਾ ਕਰ ਰਹੇ ਸੀ। ਸਾਡੇ ਚੋਂ ਇੱਕ ਜਣਾ ਲੰਮਾ ਪੈ ਜਾਂਦਾ ਤੇ ਦੂਸਰਾ ਬੋਤਲ ਨਾਲ ਢੱਕਣ 'ਚ ਪਾਣੀ ਪਾ ਕੇ ਉਸ ਦੇ ਮੂੰਹ 'ਚ ਪਾਉਂਦਾ ਤੇ ਪੀਣ ਵਾਲਾ ਢੱਕਣ ਨੂੰ ਫੜ ਕੇ ਪਾਣੀ ਪੀ ਕੇ ਫਿਰ ਜੀਭ ਨਾਲ ਚੱਟਦਾ।
ਅਸੀਂ ਕਦੇ ਅੱਧੀ ਬੋਤਲ ਵੇਖਦੇ ਸੀ ਤੇ ਕਦੇ ਇੱਕ ਦੂਜੇ ਵੱਲ। ਸਾਡੇ ਮੂੰਹ ਸੁੱਕੇ ਪਏ ਸੀ ਤੇ ਅੱਖਾਂ ਕਾਲੀਆਂ ਹੋਈਆਂ ਪਈਆਂ ਸੀ। ਇੱਕ ਦੂਸਰੇ ਦੀ ਸ਼ਕਲ ਵੇਖ ਕੇ ਡਰ ਲੱਗਦਾ ਸੀ। ਫਿਰ ਵੀ ਸੱਚੇ ਪਾਤਸ਼ਾਹ ਨੇ ਸਾਡੇ 'ਚ ਸਾਰਿਆਂ 'ਚ ਸਬਰ, ਸੰਤੋਖ ਤੇ ਹਿੰਮਤ ਬਖਸ਼ੀ ਸੀ, ਕਿਉਂਕਿ ਇਸ ਟਾਈਮ ਪਰਮਾਤਮਾ ਦੇ ਨਾਂ ਨਾਲ ਮਿਲ ਰਹੀ ਹਿੰਮਤ ਹੀ ਸਾਡਾ ਆਸਰਾ ਸੀ। ਅਸੀਂ ਨਿਤਨੇਮ ਦਾ ਪਾਠ ਜ਼ਰੂਰ ਕਰਦੇ ਸੀ, ਜਿਸ ਕਰਕੇ ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ। ਅਖੀਰ ਜਸਵੀਰ ਟਿੱਬਾ ਕਹਿੰਦਾ, "ਵੀਰ ਜੀ, ਮੈਂ ਬਾਰਡਰ ਤੋਂ ਪਾਣੀ ਲੈਣ ਚੱਲਿਆ, ਭਾਵੇਂ ਮੇਰੀ ਮੌਤ ਹੋ ਜਾਵੇ, ਪਰ ਮੇਰੇ ਨਾਲ ਇੱਕ ਵੀਰ ਹੋਰ ਭੇਜ ਦਿਓ।" ਥੋੜ੍ਹੇ ਚਿਰ ਬਾਅਦ ਜੱਸੀ ਮਜ਼ਾਰੀ ਨੇ ਕਿਹਾ, "ਅਸੀਂ ਮਰਾਕੋ ਬਾਰਡਰ ਤੇ ਪਾਣੀ ਲੈਣ ਜਾਂਦੇ ਹਾਂ, ਸਾਨੂੰ ਖਾਲੀ ਬੋਤਲਾਂ ਦੇ ਦਿਓ।" ਅਸੀਂ 11 ਜਣਿਆਂ ਨੇ 10 ਖਾਲੀ ਬੋਤਲਾਂ ਦੇ ਦਿੱਤੀਆਂ ਤੇ ਜਿਹੜੀ ਪਾਣੀ ਦੀ ਅੱਧੀ ਬੋਤਲ ਸੀ, ਉਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ, ਉਹ ਵੀ ਦੇ ਦਿੱਤੀ। ਜਸਵੀਰ ਤੇ ਜੱਸੀ ਜਦੋਂ ਤੁਰਨ ਲੱਗੇ, ਸਾਨੂੰ ਸਾਰਿਆਂ ਨੂੰ ਗਲ ਲੱਗ ਕੇ ਮਿਲੇ। ਰੋਂਦੇ ਰੋਂਦੇ ਉਹ ਕਹਿ ਰਹੇ ਸੀ, "ਵੀਰ ਜੀ, ਜਾਂ ਅਸੀਂ ਪਾਣੀ ਲੈ ਕੇ ਆਵਾਂਗੇ ਜਾਂ ਮਰ ਜਾਵਾਂਗੇ।" ਜਦੋਂ ਜੱਸੀ ਮਜ਼ਾਰੀ ਤੇ ਜਸਵੀਰ ਟਿੱਬਾ ਸਾਡੇ ਕੋਲੋਂ ਤੁਰਨ ਲੱਗੇ ਤਾਂ ਮੈਂ ਇੱਕ ਨੋਕੀਆ ਦਾ ਮੋਬਾਈਲ ਉਹਨਾਂ ਦੋਹਾਂ ਨੂੰ ਦੇ ਦਿੱਤਾ। ਮੈਂ ਕਿਹਾ, "ਜਦੋਂ ਤੁਸੀਂ ਬਾਰਡਰ ਦੀ ਚੌਂਕੀ ਦੇ ਸਾਹਮਣੇ ਪਹੁੰਚਣਾ, ਅਸੀਂ ਓਨੇ ਚਿਰ 'ਚ ਪੱਥਰ ਦੀ ਪਹਾੜੀ ਤੇ ਪਹੁੰਚ ਜਾਵਾਂਗੇ ਤੇ ਬਾਰਡਰ ਦੀ ਸੇਧ ਦੇ ਅਨੁਸਾਰ ਅਸੀਂ ਸਾਹਮਣੇ ਬੈਠਾਂਗੇ। ਫਾਸਲਾ ਭਾਵੇਂ ਕਾਫੀ ਦੂਰ ਸੀ। ਉੱਥੇ ਜਾ ਕੇ ਤੁਸੀਂ ਮੋਬਾਈਲ ਦੀ ਲਾਈਟ ਜਗਾ ਦਿਓ, ਅਸੀਂ ਅੱਗ ਬਾਲ ਕੇ ਰੱਖਾਂਗੇ।" ਅਸੀਂ ਰਾਤ ਨੂੰ ਸੀਰੋਂ ਦੇ ਬੋਝੇ ਪੁੱਟ ਕੇ ਉਹਨਾਂ ਨੂੰ ਬਾਲ ਕੇ ਸੇਕਦੇ ਹੁੰਦੇ ਸੀ। ਜਸਵੀਰ ਤੇ ਜੱਸੀ ਸਾਡੇ ਕੋਲੋਂ ਵਿਦਾ ਲੈ ਕੇ ਮਰਾਕੋ ਬਾਰਡਰ ਵੱਲ ਨੂੰ ਤੁਰ ਪਏ। ਉਹ ਵਾਰ-ਵਾਰ ਪਿੱਛੇ ਨੂੰ ਵੇਖੀ ਜਾ ਰਹੇ ਸੀ। ਅਸੀਂ ਵੀ ਦੂਸਰੇ ਪਾਸੇ ਨੂੰ ਜਾ ਰਹੇ ਸੀ ਤੇ ਅਸੀਂ ਵੀ ਵਾਰ-ਵਾਰ ਪਿੱਛੇ ਉਹਨਾਂ ਨੂੰ ਵੇਖੀ ਜਾ ਰਹੇ ਸੀ, ਕਿਉਂਕਿ ਸਾਨੂੰ ਲੱਗਦਾ ਸੀ ਕਿ ਸਾਡੀ ਇਹ ਆਖਰੀ ਮੁਲਾਕਾਤ ਆ। ਅਸੀਂ ਅਜੇ ਥੋੜ੍ਹੀ ਦੂਰ ਹੀ ਗਏ ਸੀ ਕਿ ਕੁਲਵਿੰਦਰ ਭਾਜੀ ਬੜਵਾ, ਜਿਨ੍ਹਾਂ ਦੀ ਉਮਰ 45 ਸਾਲ ਦੇ ਕਰੀਬ ਸੀ, ਇੱਕਦਮ ਥੱਲੇ ਡਿੱਗ ਪਏ। ਅਸੀਂ ਸਾਰੇ ਡਰ ਗਏ। ਭਾਜੀ ਪਾਣੀ ਮੰਗ ਰਹੇ ਸੀ। ਸਾਡੇ ਕੋਲ ਸਿਰਫ ਅੱਧਾ ਗਲਾਸ ਪਾਣੀ ਦਾ ਸੀ। ਅਸੀਂ ਫਟਾਫਟ ਬੋਤਲ ਦੇ ਢੱਕਣ ਵਿੱਚ ਪਾਣੀ ਪਾ ਕੇ ਭਾਜੀ ਦੇ ਮੂੰਹ ਵਿੱਚ ਪਾਇਆ। ਭਾਜੀ ਹੋਰ ਪਾਣੀ ਮੰਗ ਰਹੇ ਸੀ। ਅਸੀਂ ਸਾਰਾ ਪਾਣੀ ਭਾਜੀ ਨੂੰ ਪਿਆ ਦਿੱਤਾ। ਹੁਣ ਸਾਡੇ ਕੋਲ ਇੱਕ ਖਾਲੀ ਪਾਣੀ ਦੀ ਬੋਤਲ ਰਹਿ ਗਈ। ਪਾਣੀ ਪੀ ਕੇ ਉਹ ਥੋੜ੍ਹਾ ਸੁਰਤ ਵਿੱਚ ਆਏ, ਪਰ ਹਿੰਮਤ ਨਾ ਜੁਟਾ ਸਕੇ। ਉਹ ਰੋਣ ਲੱਗ ਪਏ ਤੇ ਕਹਿੰਦੇ, "ਤੁਸੀਂ ਜਾਂ ਮੈਨੂੰ ਮਾਰ ਦਿਓ ਜਾਂ ਇੱਥੇ ਛੱਡ ਦਿਓ, ਮੈਂ ਤੁਰ ਨਹੀਂ ਸੀ ਸਕਦਾ।" ਭਾਜੀ ਦੇ ਬੂਟਾਂ ਦੇ ਸੋਲ ਟੁੱਟੇ ਹੋਣ ਕਰਕੇ ਕੱਪੜੇ ਦੀਆਂ ਲੀਰਾਂ ਨਾਲ ਬੰਨ੍ਹੇ ਹੋਏ ਸੀ। ਉਹਨਾਂ ਦੀ ਉਮਰ ਵੀ ਜ਼ਿਆਦਾ ਸੀ। ਅਸੀਂ ਭਾਜੀ ਦੀਆਂ ਲੱਤਾਂ ਦੀ ਮਾਲਿਸ਼ ਕਰਨ ਲੱਗ ਪਏ। ਅਸੀਂ ਭਰੇ ਮਨ ਨਾਲ ਕਹੀ ਜਾਈਏ, "ਅਸੀਂ ਤੁਹਾਨੂੰ ਛੱਡ ਕੇ ਨਹੀਂ ਜਾ ਸਕਦੇ। ਕੋਈ ਨਹੀਂ, ਆਪਾਂ ਹੌਲੀ-ਹੌਲੀ ਚੱਲਾਂਗੇ।" ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।